ਇਹ ਕਿਧਰੋਂ ਅੱਗ ਲੱਗੀ ਪਈ, ਦੱਸਿਓ ਮਾੜਾ ਜਿਹਾ। ਪੱਧਰੀ ਵਾਲੀ ਸਾਈਡ ਤੋਂ। ਬਾਈ, ਕਿਧਰੋਂ ਅੱਗ ਲੱਗ ਗਈ ਅੱਗੇ ਅੱਗੇ? ਕੋਈ ਫਾਇਰ ਬ੍ਰਿਗੇਡ ਹੈ ਪਹੁੰਚੀ ਵਾਲੀ ਵਾਲੇ ਇੱਥੇ ਕਿ ਨਹੀਂ?
ਇਹ ਬੱਤੀ ਨਾਲ ਲੱਗੀ ਅੱਗ।
ਕਿੰਨੀ ਕੁ ਪੈਲੀ?
ਭਾਈ ਠੇਕੇ ਲਈ ਕੁਛ ਆਪਣੀ ਆ।
ਹਾਂਜੀ। ਕਿੰਨੀ ਜਗ੍ਹਾ ਨੂੰ ਅੱਗ ਲੱਗੀ ਟੋਟਲ?
ਉਦਾਂ ਤਾਂ ਬੜੀ ਲੱਗੀ, ਸਾਡਾ ਲੱਗ ਗਿਆ ਪੰਜੀ ਕਿੱਲੇ ਥਾਂ।
ਅੱਛਾ।
ਪੰਜੀ ਪੰਜੀ ਕਿੱਲੇ ਲੂਟ ਗਿਆ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ, ਨਾਲ ਹੀ ਲੁੱਟਿਆ, ਦਸ ਦਸ ਹਜ਼ਾਰ ਦੀ ਤੂੜੀ ਲੁੱਟੀ।
ਅੱਛਾ।
ਦੋ ਢਾਈ ਸੌ ਕਿੱਲਾ ਸੀਗਾ ਜਿਹੜਾ।
ਢਾਈ ਸੌ ਕਿੱਲਾ, ਪੰਜੀ ਕਿੱਲੇ ਸਾਡੇ ਆ।
ਹਾਂਜੀ।
ਠੇਕੇ ਲਈ ਆ ਸੱਠ ਹਜ਼ਾਰ ਰੁਪਇਆ ਤਾ ਠੇਕਾ।
ਕੀ ਮੰਗ ਕਰਦੇ ਸਰਕਾਰ ਤੋਂ?
ਮਾਂ ਕੀ ਦਸ ਦਸ ਹਜ਼ਾਰ ਦੀ ਤੂੜੀ ਹੁਣ ਨਾਸ ਹੋ ਗਈ ਆ ਤੇ। ਇਹ ਨੇ ਟਰੈਕਟਰ ਦਾ ਬਚਾਅ ਹੀ ਆ,
ਕੋਈ ਟਰੈਕਟਰ ਟਰੂਕਟਰ ਬਚਾ ਰਿਹਾ ਬਾਕੀ ਦਾ?
ਡੰਗਰਾਂ ਡੁੰਗਰਾਂ ਬਚਾ ਰਹੇ?
ਡੰਗਰਾਂ ਦਾ ਬਚਾਅ, ਤੂੜੀ ਲੂਸ ਗਈ ਆ ਪੰਜੀ ਕਿੱਲੇ ਆ।
ਬਾਕੀ ਕਾਫੀ ਨੁਕਸਾਨ ਹੋ ਗਿਆ।
ਆਪਾਂ ਜੀ ਇਸ ਵਕਤ ਖੜੇ ਆ ਢੋਡੀ ਪਿੰਡ ਚ, ਚ- ਆਪਣਾ ਭੰਡਿਆਰਾਂ ਦੇ ਵਿੱਚ।
ਭੰਡਿਆਰਾਂ ਦੀ।
ਆ ਜਿਹੜਾ ਮੈਂ ਤੁਹਾਨੂੰ ਰਕਬਾ ਵਿਖਾਉਣ ਡਿਆ ਪਿੱਛੇ ਕੈਮਰੇ ਵਿੱਚ ਦੀਦਾ, ਇਹ ਪੱਧਰੀ ਵਾਲੀ ਸਾਈਡ ਤੋਂ ਅੱਗ ਲੱਗ ਗਈ ਸ਼ਾਰਟ ਸਰਕਟ ਹੋਣ ਕਰਕੇ। ਉੱਥੇ ਇਸ ਵਕਤ ਹਾਈਵੇ ਰੋਡ ਦੇ ਉੱਪਰ ਲਾਗੇ ਖੜੇ ਆ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਜੀ ਵੇਖੋ, ਦੋ ਸੌ ਤੋਂ ਢਾਈ ਸੌ ਏਕੜ ਦੇ ਵਿੱਚ ਵਿੱਚ ਜਿਹੜਾ ਨਾੜ ਸੀਗਾ, ਇਹ ਇੰਨਾ ਲਗਭਗ ਵੱਧ ਵੀ ਹੋ ਸਕਦਾ ਵੀ ਹਾਲੇ ਤੱਕ ਦੂਰ ਤੱਕ ਵੇਖੀਏ, ਅੱਗੇ ਤੱਕ ਅਸੀਂ ਘੁਮਾ ਕੇ ਦੇਖਿਆ ਨੀ, ਧੂੰਆਂ ਬਹੁਤ ਜ਼ਿਆਦਾ ਸੀ ਤੇ ਪਤਾ ਨਹੀਂ ਲੱਗ ਸਕਿਆ ਪੂਰਾ।
ਢਾਈ ਸੌ ਪੌਣੇ ਤਿੰਨ ਸੌ ਏਕੜ ਦੇ ਲਾਗੇ ਜਿਹੜਾ ਨਾਲ ਤੋਂ।
ਪੱਧਰੀ ਵਾਲੇ ਬੰਨੇ ਜਾਵਾਂਗੇ ਫਿਰ ਪਤਾ ਲੱਗੂ ਵੀ ਕਿੰਨਾ ਕੁ ਹੋ ਜਾਏਗਾ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਵੇਖੋ, ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚ ਗਿਆ, ਕੁਦਰਤ ਨੇ ਬਹੁਤ ਬਚਾਅ ਕੀਤਾ ਵਾ। ਜਿਸ ਤਰ੍ਹਾਂ ਸਾਡੇ ਟਰੈਕਟਰ ਵਿੱਚ ਰੀਪਰ ਜਿਹੜੇ ਤੂੜੀ ਬਣਾ ਰਹੇ ਸੀਗੇ, ਜਦੋਂ ਪਤਾ ਵੀ ਅੱਗ ਲੱਗਣ ਲੱਗੀ ਤੇ ਉਹ ਟਰੈਕਟਰ ਇੱਕ ਤੇ ਅੱਗ ਪੈਣ ਲੱਗੀ ਤੇ ਉਹਨਾਂ ਦਵਾ ਦਵ ਉੱਤੇ ਮਿੱਟੀ ਦੇ ਬੁੱਕ ਭਰ ਭਰ ਕੇ, ਕਈਆਂ ਉਹਨਾਂ ਦੇ ਕੋਲ ਸੀ, ਕਹਿੰਦੇ ਮਿੱਟੀ ਸੁੱਟੀ ਟਾਇਰਾਂ ਦੇ ਉੱਤੇ, ਫਿਰ ਬਚਾਅ ਆ। ਉਹ ਫਿਰ ਟਰੈਕਟਰ ਕੱਢ ਕੇ ਆਪਣੇ ਬਾਹਰ ਨੂੰ ਲੈ ਗਏ।
ਪਸ਼ੂ ਡੰਗਰ ਬਚ ਗਏ?
ਆ ਪਸ਼ੂ ਡੰਗਰ ਬਚ ਗਏ ਆ। ਵੀ ਇਹ ਬਚਾਅ ਇਸ ਕਰਕੇ ਹੋਇਆ ਵੀ ਯਾਰ ਕਿਸਾਨ ਮੇਰੇ ਨਾਲ ਖੜੇ ਆ, ਇਹਨਾਂ ਨੇ ਆਪਣੇ ਟਰੈਕਟਰਾਂ ਦੇ ਮਗਰ ਹੱਲਾਂ ਪਾ ਕੇ, ਤਵੀਆਂ ਪਾ ਕੇ, ਰੂਟਾਵੀਟਰ ਪਾ ਕੇ ਤੇ ਘਰਾਂ ਦੇ ਲਾਗੇ ਉਹ ਸਾਹਮਣੇ ਘਰ ਨੇ ਕੋਠੀਆਂ, ਉਹਦੇ ਘੇਰੇ ਘੇਰੇ ਚੱਕਰ ਲਾਏ ਟਰੈਕਟਰਾਂ ਦੇ ਨਾਲ ਤੇ ਫੇਰ ਹੀ ਇਹ ਅੱਗ ਦਾ ਬਚਾਅ ਹੋਇਆ ਜਿਹੜੀ ਘਰਾਂ 'ਚ ਨਹੀਂ ਵੜੀ। ਅੱਜ ਤੇ ਫਾਇਰ ਬ੍ਰਿਗੇਡ ਪਹੁੰਚੀ ਨਹੀਂ, ਜੇ ਫਾਇਰ ਬ੍ਰਿਗੇਡ ਆਈ ਆ ਤਾਂ ਉਹ ਤਿੰਨ ਵੱਜ ਕੇ ਚਾਲੀ ਮਿੰਟ ਤੇ ਆਈ ਆ ਜੀ।
ਅੱਗ ਕਿੰਨੇ ਕੁ ਵਜੇ ਨਾਲ ਲੱਗੀ?
ਅੱਗ ਲੱਗੀ ਆ ਦੋ ਕੁ ਵਜੇ ਕੇ ਦੋ ਵਜੇ ਕੇ ਦਸ ਮਿੰਟ ਦੇ ਕਰੀਬ ਅੱਗ ਲੱਗੀ। ਇੱਧਰੋਂ ਪੱਧਰੀ ਵਾਲੀ ਸਾਈਡ ਤੋਂ ਆਈ ਆ ਤੇ ਇੱਧਰੋਂ ਆਉਂਦੀ ਆਉਂਦੀ ਗਾਂਹ ਹਵਾ ਦੇ ਕਾਰਨ ਚਾਲੀ ਤੇਜ਼ ਸੀਗੀ। ਜੇਕਰ ਸਾਡੇ ਕਿਸਾਨ ਆਪਣੇ ਸਪਰੇਅ ਵਾਲੇ ਪੰਪਾਂ ਦੇ ਨਾ ਪ੍ਰਯੋਗ ਕਰਦੇ ਤੇ ਹੋ ਸਕਦਾ ਘਰਾਂ ਵਿੱਚ ਵੀ ਅੱਗ ਲੱਗ ਜਾਂਦੀ, ਮਾਲ ਡੰਗਰ ਜਿਹੜੇ ਉੱਥੇ ਉਹ ਵੀ ਸੜ ਜਾਣੀਆਂ, ਮੱਝਾਂ ਵੀ ਸਾਡੀਆਂ।
ਭਾਜੀ, ਅਸੀਂ ਨਾ ਦੁਪਹਿਰ ਦਾ ਕੋਈ ਦੋ ਢਾਈ ਵਜੇ ਦਾ ਟਾਈਮ ਹੋਊਗਾ ਜੀ, ਅਸੀਂ ਘਰੇ ਸੀ। ਇੱਥੋਂ ਚਾਣਚੱਕ ਨਾ ਚੌਵੀ ਘੰਟੇ ਵਾਲੀ ਪਾਵਰ ਲਾਈਨ ਦੇ ਵਿੱਚੋਂ ਚਿੰਗਾੜੇ ਡਿੱਗੇ ਆ।
ਜਿਹਦੇ ਸ਼ਾਰਟ ਸਰਕਟ ਸ਼ਾਰਟ ਹੋਣ ਕਰਕੇ ਘੱਟ ਤੋਂ ਘੱਟ ਇੱਥੇ ਡੇਢ ਦੋ ਸੌ ਕਿੱਲੇ ਦਾ ਨੁਕਸਾਨ ਹੋ ਚੁੱਕਾ ਜ਼ਿਮੀਂਦਾਰਾਂ, ਜਿਸ ਦੇ ਵਿੱਚ ਨਾੜ ਤਕਰੀਬਨ ਜ਼ਿਆਦਾ ਖਲੋਤਾ ਸੀ ਤੂੜੀ ਬਣਨ ਵਾਲੀ। ਅਸੀਂ ਸਰਕਾਰ ਅੱਗੇ ਇਹੋ ਮੰਗ ਕਰਦੇ ਹਾਂ ਕੋਈ ਮਸਲਾ ਹੱਲ ਕੀਤਾ ਜਾਵੇ ਸਾਡਾ, ਕਿਉਂਕਿ ਸਾਰਿਆਂ ਕਿਸੇ ਦਾ ਵੀਹ ਕਿੱਲੇ, ਕਿਸੇ ਦਾ ਵੀਹ ਦਸ ਕਿੱਲੇ ਆ, ਇਵੇਂ ਕਰਕੇ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਚੁੱਕਾ ਕਾਫੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਲੀ ਦਾ ਨੁਕਸਾਨ ਨਹੀਂ ਹੋਇਆ ਜੀ, ਬਾਕੀ ਇਹ ਵੀ ਬੜੇ ਜ਼ੋਰ ਨਾਲ ਕਾਬੂ ਕੀਤੀ ਹੈ। ਫਾਇਰ ਬ੍ਰਿਗੇਡ ਦਾ ਕੋਈ ਵੀ ਪ੍ਰਬੰਧ ਇਸੇ ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ ਜਿੰਨੇ ਵੀ ਜ਼ਿਮੀਂਦਾਰ ਤਕਰੀਬਨ ਪਿੰਡਾਂ ਦੇ ਜ਼ੋਰ ਮਾਰਿਆ, ਸਭ ਬਾਅਦ ਚ ਆਈਏ ਫਾਇਰ ਬ੍ਰਿਗੇਡ ਸਾਡੇ ਕੋਲੇ, ਫਿਰ ਵੀ ਸਾਡਾ ਡੇਢ ਦੋ ਸੌ ਕਿੱਲਾ ਨਾੜ ਦਾ ਸੜ ਚੁੱਕਾ।
ਸਰਕਾਰ ਕੋਲ ਕੀ ਮੰਗ ਕਰਦੇ?
ਸਰਕਾਰ ਤੋਂ ਉਹ ਮੰਗ ਕਰਦੇ ਆ ਜੀ, ਦੇਖੋ ਜੀ ਕਈਆਂ ਕੋਲ ਪੈਲੀ ਆਪਣੀ, ਕਈਆਂ ਨੇ ਠੇਕੇ ਤੇ ਲਈ ਆ, ਜਿਨ੍ਹਾਂ ਦੀ ਤੂੜੀ ਬਣਨ ਵਾਲੀ ਕੋਈ ਨਾ ਕੋਈ ਦਿੱਤਾ ਜਾਵੇ, ਸਾਡੀ ਇਹੀ ਹੈ ਸਰਕਾਰ ਅੱਗੇ ਮੰਗ।